ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਪੱਲੇ ਨੰਗਲ ਵਿਖੇ ਇਸ ਵਕਤ ਮੋਗੇ ਤੋਂ ਸੰਗਤਾਂ ਰਾਸ਼ਨ, ਪਾਣੀ ਅਤੇ ਬੀਜ ਲੈ ਕੇ, ਕਣਕ ਦਾ ਬੀਜ ਲੈ ਕੇ ਪਹੁੰਚੀਆਂ ਹੋਈਆਂ ਜੀ। ਤੇ ਇਸ ਵਕਤ ਪੱਲੇ ਨੰਗਲ ਵਿਖੇ ਇਹ ਸੰਗਤਾਂ ਨੂੰ ਡਿਸਟ੍ਰੀਬਿਊਟ ਕਰ ਰਹੇ ਨੇ ਜੀ। ਸਰਪੰਚ ਸਾਹਿਬ ਦੇ ਘਰ ਰਾਸ਼ਨ, ਕਣਕ ਦੇ ਬੀਜ ਡਿਸਟ੍ਰੀਬਿਊਟ ਕੀਤਾ ਜਾ ਰਿਹਾ। ਅਸੀਂ ਵੀ ਇੱਥੇ ਕੈਂਪ ਲਾਉਣ ਪਹੁੰਚੇ ਹੋਏ ਹਾਂ ਜੀ। ਕਣਕ ਦਾ ਬੀਜ ਆ, ਹਰਿਆਣਾ ਸੀਡ ਕੰਪਨੀ ਦਾ ਲਿਆਂਦਾ ਜੀ। ਤੇ ਇੱਥੇ ਹੁਣ ਜੋ ਪਿੰਡ ਦੇ ਸਰਪੰਚ ਨੇ ਨਾਂ ਨੋਟ ਕੀਤੇ ਹੋਏ ਨੇ ਜੀ, ਤੇ ਉਸ ਹਿਸਾਬ ਨਾਲ ਉਹਨਾਂ ਨੂੰ ਡਿਸਟ੍ਰੀਬਿਊਟ ਕੀਤਾ ਜਾਊਗਾ।
ਕੋਈ ਨਹੀਂ, ਕੋਈ ਨਹੀਂ।
ਕਣਕ ਦੀਆਂ ਬੋਰੀਆਂ ਲਾ ਕੇ ਰੱਖੀਆਂ ਜਾ ਰਹੀਆਂ ਬੀਜ ਵਾਲੀਆਂ। ਫਿਰ ਜਿਨ੍ਹਾਂ ਦੇ ਨਾਮ ਨੋਮੀਨੇਟ ਕੀਤੇ ਹੋਏ ਨੇ ਜੀ, ਸਿਲੈਕਟ ਕੀਤੇ ਹੋਏ ਨੇ ਜੀ, ਉਹਨਾਂ ਨੂੰ ਇਹ ਬੀਜ ਦਿੱਤਾ ਜਾ ਰਿਹਾ। ਇਸ ਪਿੰਡ ਦੇ ਵੀ ਆਲੇ ਦੁਆਲੇ ਲਗਭਗ, ਆਹ ਸਾਹਮਣੇ ਸਰਪੰਚ ਸਾਹਿਬ ਦਾ ਘਰ ਵਾ, ਤੇ 3-3, 4-4 ਫੁੱਟ ਪਾਣੀ ਘਰਾਂ 'ਚ ਅੰਦਰ ਜਾ ਵੜਿਆ ਸੀ।